ਉਹ ਚੁਣੇ ਗਏ ਨੇ ਭਾਰਤ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਨੇ। ਤੇ ਸਾਨੂੰ ਜਦੋਂ ਬਹੁਤ ਮਤਲਬ ਨਮੋਸ਼ੀ ਹੋਈ, ਵਿੱਚ ਪਟਿਆਲੇ ਦਾ ਵੀ ਇੱਕ ਨੰਬਰ ਸੀ, ਜਿਹ 'ਚ ਨਸ਼ਾ ਮੁਕਤ ਭਾਰਤ ਅਭਿਆਨ ਦੇ ਤਹਿਤ ਜਿਹੜੇ ਚੁਣੇ ਗਏ। ਸਰਕਾਰੀ, ਗੈਰ ਸਰਕਾਰੀ ਜਿਹੜੇ ਸੈਂਟਰਾਂ ਦੇ ਵਿੱਚ ਲੋਕਾਂ ਨਾਲ ਵਿਚਾਰ ਕੀਤੇ, ਪਿੰਡਾਂ 'ਚ ਜਾ ਕੇ ਸਥਿਤੀ ਨੂੰ ਦੇਖਣਾ ਸ਼ੁਰੂ ਕਰਿਆ, ਜਿਹਨੇ ਅੰਤਰਰਾਸ਼ਟਰੀ ਤੌਰ ਤੇ ਯੂਨਾਈਟਿਡ ਨੇਸ਼ਨ ਐਕਰੈਡੀਟੇਸ਼ਨ ਪ੍ਰਾਪਤ ਕੀਤੀ। ਤੇ ਜਿਹੜੀ ਮੇਰੇ ਹੱਥ 'ਚ ਤੁਸੀਂ ਬੁੱਕਲੈਟਸ ਦੇਖ ਰਹੇ ਹੋ, ਇਹ ਬੁੱਕਲੈਟਸ ਦਾ ਟਰੁੱਥ ਅਬਾਊਟ ਡਰੱਗਸ, ਕਿਉਂਕਿ ਹੁੰਦਾ ਕੀ ਸੀ ਜੀ, ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਲੈਕਚਰ ਦੇਣੇ ਵੀ ਨਸ਼ੇ ਨਾ ਕਰੋ। ਅੱਜ ਦੇ ਦਿਨ ਤੁਸੀਂ ਵੱਡੀਆਂ ਖਬਰਾਂ ਦੇਖਦੇ ਹੋ, ਬੰਬੇ, ਕਲਕੱਤੇ, ਦਿੱਲੀ, ਖਾਸ ਕਰ ਸਾਡੇ ਭਿੰਦਰ ਰੋਡ ਤੇ ਬਹੁਤ ਸਾਰੇ ਪੱਬ ਬਾਰ ਖੁੱਲ੍ਹ ਗਏ ਆ।
ਵੀ ਪੰਜਾਬ ਦੀ ਜਵਾਨੀ ਦਿਨ ਪ੍ਰਤੀ ਦਿਨ ਜਿਹੜੀ ਨਿੱਘਰ ਰਹੀ ਆ, ਉਹਨੂੰ ਬਚਾਇਆ ਜਾ ਸਕੇ। ਇਹਦੇ ਵਿੱਚ ਖਾਸ ਕਰਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਖਾਸ ਕਰਕੇ ਪੰਜਾਬ ਪੁਲਿਸ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਜਿੱਥੇ ਪੰਜਾਬ ਸਰਕਾਰ ਸੂਬੇ ਦੇ ਵਿੱਚ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਪਈ ਹੈ, ਉੱਥੇ ਹੀ ਉਸ ਮੁਹਿੰਮ ਦੇ ਵਿੱਚ ਸਹਾਰਾ ਬਣਦੇ ਨੇ ਪਟਿਆਲਾ ਦੇ ਇਹ ਦੋ ਨੌਜਵਾਨ ਬਲਵਿੰਦਰ ਪਹਿਲਵਾਨ ਔਰ ਜਤਿੰਦਰ ਗਰੇਵਾਲ ਜੀ। ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਗਰੇਵਾਲ ਸਾਹਿਬ, ਕਿੰਨੇ ਤੁਹਾਨੂੰ ਸਾਲ ਹੋ ਗਏ ਇਹ ਨਸ਼ਿਆਂ ਖਿਲਾਫ ਇੱਕ ਜਿਹੜਾ ਸੈਮੀਨਾਰ ਕਰਦੇ ਹੋ, ਬੱਚਿਆਂ ਨੂੰ ਜਾਗਰੂਕ ਕਰਦੇ ਹੋ, ਔਰ ਕਿਵੇਂ ਤੁਹਾਡੇ ਮਨ ਚ ਆਇਆ ਦੋਵਾਂ ਦੇ? ਕਿਉਂਕਿ ਅੱਜ ਕੱਲ੍ਹ ਆਪਣੇ ਨਿੱਜੀ ਰੁਝੇਵੇਂ ਹੀ ਇੰਨੇ ਹੁੰਦੇ ਆ, ਸਮਾਜ ਦਾ ਕੰਮ ਬਹੁਤ ਹੀ ਘੱਟ ਲੋਕ ਕਰਦੇ ਜਿਨ੍ਹਾਂ ਦੇ ਮਤਲਬ ਮਨ ਦੇ ਵਿੱਚ ਹੋਵੇ ਵੀ ਅਸੀਂ ਸਮਾਜ ਦੀ। ਤੁਹਾਡੇ ਮਨ ਚ ਕਿਵੇਂ ਆਇਆ?
ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰੀਆ। ਅਸਲ 'ਚ ਸਮਾਜ ਸੇਵਾ ਨਾਲ ਤਾਂ ਬਹੁਤ ਸਮਾਂ ਪਹਿਲਾਂ ਜੁੜ ਗਏ ਸੀ, 34 ਸਾਲ ਪਹਿਲਾਂ ਇੱਕ ਦੋਸਤ ਸੀ, ਮੈਂ ਤੇ ਪਰਮਿੰਦਰ, ਅਸੀਂ ਬਲੱਡ ਡੋਨੇਸ਼ਨ ਤੋਂ ਸ਼ੁਰੂ ਕਰਿਆ। ਛੋਟੇ ਛੋਟੇ ਮੁੱਦੇ ਸੀ ਜੀ, ਛੋਟੀ ਛੋਟੀਆਂ ਗੱਲਾਂ ਕਰਦੇ ਸੀ, ਪਿੰਡਾਂ 'ਚ ਕੈਂਪ ਕੁੰਪ ਲਾਉਣੇ, ਇੰਨਾ ਜ਼ਿਆਦਾ ਨਹੀਂ ਸੀ ਲੱਗਦਾ ਵੀ ਜਿਹੜਾ ਨਸ਼ੇ ਦਾ ਜਿਹੜਾ ਪ੍ਰਕੋਪ ਹੈ। ਫਿਰ ਇੱਕ 2008-9 ਦੇ ਵਿੱਚ ਭਾਰਤ ਸਰਕਾਰ ਵੱਲੋਂ ਚਿੱਠੀ ਆਈ ਕਿ 272 ਜ਼ਿਲ੍ਹੇ ਨੇ ਜਿਹੜੇ ਉਹ ਚੁਣੇ ਗਏ ਨੇ ਭਾਰਤ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਨੇ। ਤੇ ਸਾਨੂੰ ਜਦੋਂ ਬਹੁਤ ਮਤਲਬ ਨਮੋਸ਼ੀ ਹੋਈ, ਵਿੱਚ ਪਟਿਆਲੇ ਦਾ ਵੀ ਇੱਕ ਨੰਬਰ ਸੀ, ਜਿਹ 'ਚ ਨਸ਼ਾ ਮੁਕਤ ਭਾਰਤ ਅਭਿਆਨ ਦੇ ਤਹਿਤ ਜਿਹੜੇ ਚੁਣੇ ਗਏ। ਤੇ ਸਾਨੂੰ ਲੱਗਿਆ ਵੀ ਵੱਡੇ ਲੈਵਲ ਤੇ ਕੰਮ ਕਰਨ ਦੀ ਲੋੜ ਹੈ। ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲ ਕੀਤੀ, ਬੜਾ ਵੱਡਾ ਹੁਲਾਰਾ ਮਿਲਿਆ। ਮੌਕੇ ਦੇ ਜਿਹੜੇ ਐਡਮਿਨਿਸਟ੍ਰੇਟਿਵ ਅਫਸਰ ਸੀ, ਉਹਨਾਂ ਨੇ ਬੜਾ ਸਲਾਹਿਆ ਇਸ ਕੰਮ ਨੂੰ। ਉਹਦੇ 'ਚ ਕਾਰਵਾਂ ਬਣਦਾ ਗਿਆ ਜੀ, ਕਾਰਵਾਂ ਬਣਦਾ ਗਿਆ, ਸੈਮੀਨਾਰ ਸ਼ੁਰੂ ਕੀਤੇ, ਲੋਕਾਂ ਨੂੰ ਰਿਹੈਬਿਲਿਟੇਸ਼ਨ ਸੈਂਟਰ ਤੱਕ ਪਹੁੰਚਾਉਣਾ ਸ਼ੁਰੂ ਕਰਿਆ। ਸਰਕਾਰੀ, ਗੈਰ ਸਰਕਾਰੀ ਜਿਹੜੇ ਸੈਂਟਰਾਂ ਦੇ ਵਿੱਚ ਲੋਕਾਂ ਨਾਲ ਵਿਚਾਰ ਕੀਤੇ, ਪਿੰਡਾਂ 'ਚ ਜਾ ਕੇ ਸਥਿਤੀ ਨੂੰ ਦੇਖਣਾ ਸ਼ੁਰੂ ਕਰਿਆ। ਤੇ ਜਦੋਂ ਹੋਰ ਕਾਰਵਾਂ ਵੱਡਾ ਹੋਇਆ, ਪੰਜਾਬ ਪੁਲਿਸ ਨੇ ਨਾਲ ਸਹਿਯੋਗ ਕਰਨਾ ਸ਼ੁਰੂ ਕੀਤਾ। ਹੁਣ ਪਿਛਲੇ ਕੁਝ ਸਾਲਾਂ ਤੋਂ ਤਾਂ ਕਿਉਂਕਿ ਸਰਕਾਰ ਦਾ ਇੱਕ ਵੱਡਾ ਮੰਤਵ ਹੈ ਵੀ ਆਪਾਂ ਨਸ਼ਿਆਂ ਨੂੰ, ਕਿਉਂਕਿ ਦਾਗ ਲੱਗਦਾ ਜੀ ਪੰਜਾਬ ਦੇ ਉੱਤੇ, ਤੇ ਇਸ ਲਈ ਹਰ ਬੰਦਾ ਚਾਹੁੰਦਾ ਵੀ ਸਾਡੇ ਤੇ ਦਾਗ ਨਾ ਲੱਗੇ, ਔਰ ਪੰਜਾਬ 'ਤੇ ਤਾਂ ਬਿਲਕੁਲ ਹੀ ਨਹੀਂ ਲੱਗਣਾ ਚਾਹੀਦਾ, ਕਿਉਂਕਿ ਆਪਾਂ ਹਮੇਸ਼ਾ ਹੀ ਪੰਜਾਬੀ ਪੰਜਾਬੀਅਤ ਕਰਕੇ ਹੀ ਜਾਣੇ ਜਾਂਦੇ ਹਾਂ। ਇਨ ਬਿਟਵੀਨ ਫਿਰ ਅਸੀਂ ਇਸ ਤੋਂ ਬਾਅਦ ਜਦੋਂ ਹੋਰ ਅੱਗੇ ਵਧੇ, ਜ਼ਿਲ੍ਹਾ ਪ੍ਰਸ਼ਾਸਨ ਦੀ ਬਹੁਤ ਸਹਿਯੋਗ ਰਿਹਾ, ਪੰਜਾਬ ਪੁਲਿਸ ਦਾ ਬਹੁਤ ਸਹਿਯੋਗ ਰਿਹਾ, ਵੱਖ-ਵੱਖ ਡਿਪਾਰਟਮੈਂਟਾਂ ਦਾ ਬਹੁਤ ਸਹਿਯੋਗ ਰਿਹਾ। ਤਾਂ ਅਸੀਂ ਅੰਤਰਰਾਸ਼ਟਰੀ ਸੰਸਥਾਵਾਂ ਨਾਲ ਸੰਪਰਕ ਕਰਨਾ ਸ਼ੁਰੂ ਕੀਤਾ। ਤੇ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗਾ ਵੀ ਸਾਰੇ ਭਾਰਤ ਦੇ ਵਿੱਚ ਇੱਕੋ ਇੱਕ ਸਾਡਾ ਯੂਥ ਕਲੱਬ ਹੈ ਜਿਹਨੇ ਅੰਤਰਰਾਸ਼ਟਰੀ ਤੌਰ ਤੇ ਯੂਨਾਈਟਿਡ ਨੇਸ਼ਨ ਐਕਰੈਡੀਟੇਸ਼ਨ ਪ੍ਰਾਪਤ ਕੀਤੀ। ਤੇ ਜਿਹੜੀ ਮੇਰੇ ਹੱਥ 'ਚ ਤੁਸੀਂ ਬੁੱਕਲੈਟਸ ਦੇਖ ਰਹੇ ਹੋ, ਇਹ ਬੁੱਕਲੈਟਸ ਦਾ ਟਰੁੱਥ ਅਬਾਊਟ ਡਰੱਗਸ, ਕਿਉਂਕਿ ਹੁੰਦਾ ਕੀ ਸੀ ਜੀ, ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਲੈਕਚਰ ਦੇਣੇ ਵੀ ਨਸ਼ੇ ਨਾ ਕਰੋ, ਤੇ ਅੱਗੇ ਕ੍ਰਾਸ ਕੁਐਸਚਨ ਲੋਕ ਕਰਦੇ ਨੇ ਵੀ ਨਸ਼ਾ ਹੈ ਕੀ ਹੈ। ਜਦੋਂ ਨਸ਼ੇ ਦੀ ਗੱਲ ਚੱਲੀ ਤਾਂ ਸਾਡੀ ਜਿਹੜੀ ਸੀਮਿਤ ਦਾਇਰਾ ਸੀ ਉਹ ਭੁੱਕੀ, ਅਫੀਮ, ਸ਼ਰਾਬ ਤੇ ਹੁਣ ਚਿੱਟੇ ਤੇ ਹੀ ਮੁੱਕ ਜਾਂਦਾ ਸੀ। ਹੈ ਤਾਂ ਸਾਰੇ ਕਾਈਂਡ ਆਫ ਇੱਕੋ ਹੀ ਨਸ਼ੇ ਨੇ, ਪਰ ਫਿਰ ਜਦੋਂ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਇਸ ਚੀਜ਼ ਨੂੰ ਲੈ ਕੇ ਪਹੁੰਚੇ ਤਾਂ ਸਾਨੂੰ ਉੱਥੋਂ ਬੁੱਕਲੈਟਸ ਜਿਹੜੀਆਂ ਮਿਲੀਆਂ, ਇਹ ਬਿਲਕੁਲ ਫ੍ਰੀ ਨੇ ਜੀ। ਪਹਿਲਾਂ ਦੱਸਦਾ, ਇਹਦੇ 'ਚ ਦੇਖੋ, ਦਾ truth about drugs, truth about marijuana, marijuana ਭੰਗ ਹੁੰਦੀ ਹੈ ਜੀ, ਅਲਕੋਹਲ, ਉਸ ਤੋਂ ਬਾਅਦ ਐਕਸਟੈਸੀ, ਜਿਹੜੀ ਅੱਜ ਦੇ ਦਿਨ ਤੁਸੀਂ ਵੱਡੀਆਂ ਖਬਰਾਂ ਦੇਖਦੇ ਹੋ, ਬੰਬੇ, ਕਲਕੱਤੇ, ਦਿੱਲੀ, ਖਾਸ ਕਰ ਸਾਡੇ ਭਿੰਦਰ ਰੋਡ ਤੇ ਬਹੁਤ ਸਾਰੇ ਪੱਬ ਬਾਰ ਖੁੱਲ੍ਹ ਗਏ ਆ, ਜਿਹੜੇ ਰਾਤ ਨੂੰ ਰੇਵ ਪਾਰਟੀਆਂ ਹੁੰਦੀਆਂ ਜੀ, ਇਹਨੂੰ ਅਸੀਂ ਡੈਥ ਪਿਲ ਕਹਿੰਦੇ ਆ। ਡੈਥ ਪਿਲ ਦਾ ਮਤਲਬ ਵੀ ਇਹ ਲੜਕਾ ਤੇ ਲੜਕੀ ਕਿਸ ਕਰਦੇ ਹੋਏ ਇਕੱਠੇ ਲੈਂਦੇ ਨੇ। ਤੁਸੀਂ ਜੇ ਫੋਟੋ ਦੇਖਦੇ ਹੋ, ਕਿਸ ਕਰਦੇ ਹੋਏ ਇਕੱਠੇ ਲੈਂਦੇ ਨੇ, ਤਾਂ ਜੋ ਇੱਥੇ ਵੀ ਔਰਤਾਂ ਦੀ ਬਰਾਬਰੀ ਦੀ ਗੱਲ ਆਉਂਦੀ ਹੈ ਵੀ if you are doing this type of drug, I am also taking this type of drug. ਤੇ ਇਹਦੇ 'ਚ ਡੈਥ ਵੀ ਹੋ ਜਾਂਦੀ ਹੈ। ਐਕਸਟਾਸੀ ਹੈ, ਇਹਦੇ 'ਚ ਮਿਸ਼ਰਣ ਹੈ ਕੋਕੀਨ ਦਾ, ਸਿੰਥੈਟਿਕ ਡਰੱਗ ਦਾ ਤੇ ਹੋਰ ਜਿਹੜੀਆਂ ਡਰੱਗਸ ਨੇ। ਇਸੇ ਤਰੀਕੇ ਕੋਕੀਨ ਹੋ ਗਈ, ਕਰੈਕ ਹੋ ਗਈ, ਕ੍ਰਿਸਟਲ ਮੈਥ ਹੋ ਗਈ, ਇਹ ਸਾਰੀਆਂ ਕਾਈਂਡ ਆਫ ਡਰੱਗਸ ਨੇ ਜਿਹੜੀਆਂ ਸਾਡਾ ਯੂਥ ਲੈ ਰਿਹਾ ਗਾਹੇ ਬਗਾਹੇ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਦਾਣੇ ਲੈ ਲਏ ਪੰਜਾਬੀ 'ਚ ਨਾਮ ਹੈ, ਜਾਂ ਇਹ ਅਸੀਂ ਕਹਿੰਦੇ ਹਾਂ ਵੀ ਫਾੜੀ ਲੈ ਲਈ, ਛੋਟੇ ਛੋਟੇ ਨਾਂ ਰੱਖੇ ਹੋਏ ਨੇ। ਔਰ ਇਹਦੀਆਂ ਅਵੇਅਰਨੈਸ ਬੁੱਕਲੈਟਸ ਨੇ ਅਸੀਂ ਡਿਸਟਰੀਬਿਊਟ ਕਰ ਰਹੇ ਹਾਂ। ਪਰ ਸਾਨੂੰ ਸਭ ਤੋਂ ਵੱਡੀ ਗੱਲ ਆ ਵੀ ਬਹੁਤ ਵੱਡਾ ਉੱਦਮ ਹੈ ਇਸ ਟਾਈਮ ਸਰਕਾਰ ਦਾ, ਪੰਜਾਬ ਸਰਕਾਰ, ਪੰਜਾਬ ਪੁਲਿਸ। ਉਹ ਸਾਨੂੰ ਇਹ ਮੈਟਰ ਨਹੀਂ ਕਰਦਾ, ਸਮ ਟਾਈਮ ਵੀ ਸੇ ਲੋਕ ਕਹਿੰਦੇ ਯਾਰ ਕਿਹੜੀ ਪਾਰਟੀ ਕਿਹੜੀ ਨਹੀਂ ਪਾਰਟੀ, ਅਸੀਂ ਕਹਿੰਦੇ government always think about the people. ਉਹ ਸੋਚਦੀ ਹੈ ਲੋਕਾਂ ਬਾਰੇ, ਜੇ ਉਹ ਲੋਕਾਂ ਬਾਰੇ ਸੋਚਦੀ ਹੈ ਤਾਂ ਉਹਦੀ ਪਲਾਨ ਜਿਹੜੀਆਂ ਸਕਸੈਸਫੁਲ ਹੁੰਦੇ ਨੇ। ਪਰ ਕਿਤੇ ਨਾ ਕਿਤੇ ਮੈਂ ਜ਼ਰੂਰ ਕਹੂੰਗਾ, ਗੱਲ ਨੂੰ ਵਿਰਾਮ ਦਊਂਗਾ ਵੀ ਸਾਡੀ ਵੀ ਡਿਊਟੀ ਹੈ, ਵੀ should aware. ਘਰ ਦੇ ਵਿੱਚ ਜਿਹੜਾ ਮਾਂ-ਬਾਪ ਹੁੰਦਾ ਉਹਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਸਾਡਾ ਬੱਚਾ ਗਲਤੀ ਕਰਕੇ ਆਇਆ। ਅਸੀਂ ਉਹਨੂੰ ਹਾਈਡ ਕਰਦੇ ਹਾਂ, ਉਹਨੂੰ ਹਾਈਡ ਕਰਦੇ ਹਾਂ, ਤਾਂ ਉਹ ਹਾਈਡ ਕਰਦਾ ਕਰਦਾ once you have a in this thing, ਤੁਸੀਂ ਇੱਕ ਵਾਰੀ ਚੋਰੀ ਕਰਦੇ ਹੋ ਤਾਂ ਅੱਗੇ ਡਾਕੇ ਤੱਕ ਜਾਂਦੇ ਹੋ। ਸੋ ਮੇਰੀ ਇਹ ਵੀ ਰਿਕੁਐਸਟ ਹੈ, ਪਰ we thankful to the government and the Punjab Police.
ਜਿਹੜੇ ਤੁਸੀਂ ਨਸ਼ੇ ਕਹਿ ਰਹੇ ਹੋ ਵੀ ਆਈਸ ਹੋ ਗਿਆ, ਉਹ ਬਹੁਤ ਹਾਈ ਲੈਵਲ, ਮਤਲਬ ਇਹ ਕੋਈ ਆਮ ਬੰਦਾ ਤਾਂ ਕਰ ਨਹੀਂ ਸਕਦਾ। ਤੁਸੀਂ ਦੱਸਿਆ ਵੀ ਭੁਪਿੰਦਰਾ ਰੋਡ ਤੇ ਇਹ ਡਰੱਗਸ, ਕਿਆ ਤੁਸੀਂ ਮਤਲਬ ਸਕੂਲ ਬੱਚਿਆਂ ਨੂੰ ਤੁਸੀਂ ਸੋਚਦੇ ਹੋ ਵੀ ਬੱਚੇ ਵੀ ਕਰ ਰਹੇ ਹੈ ਡਰੱਗਸ?
ਦੇਖੋ ਜੀ, ਕਾਈਂਡ ਆਫ ਹੈ। ਮੈਂ ਜੇ ਦੂਸਰੇ ਪਾਸੇ ਇਹ ਗੱਲ ਲੈ ਕੇ ਚੱਲੀਏ, ਅਸੀਂ ਗੱਲ ਕਰਦੇ ਹਾਂ ਵੀ ਤੁਸੀਂ ਜਿਵੇਂ ਪਹਿਲਾਂ ਕਿਤੇ ਮਾਰਿਆਨਾ ਭੰਗ, ਜੇ ਤੁਸੀਂ ਹਿਮਾਚਲ ਜਾਓਗੇ ਤਾਂ ਉੱਥੇ ਸ਼ੁਰੂਆਤ ਭੰਗ ਤੋਂ ਹੋਣੀ ਹੈ, ਕਿਉਂਕਿ ਰੂਟੀਨ 'ਚ ਜਾ ਕੇ ਖੇਤ 'ਚ ਗਏ, ਭੰਗ ਖੁੱਲ੍ਹੀ ਆ, ਮਿਲ ਜਾਣੀ ਆ। ਜੇ ਤੁਸੀਂ ਪੰਜਾਬ 'ਚ ਆਉਂਦੇ ਹੋ ਤਾਂ ਸ਼ੁਰੂਆਤ ਜਿਹੜਾ ਜੇ ਅਸੀਂ ਇਹਨੂੰ ਇਸ ਬੇਸ 'ਤੇ ਵੀ ਲਾਈਏ, ਰਿਲੀਜੀਅਸ ਬੇਸ ਵੀ ਲਾਈਏ, ਤਾਂ ਮੋਸਟਲੀ ਜਿਹੜੇ ਪਿੰਡਾਂ ਦੇ ਵਿੱਚ ਉਹ ਸ਼ਰਾਬ ਤੋਂ ਸ਼ੁਰੂ ਹੁੰਦੀ ਹੈ ਜਾਂ ਗੁਟਕੇ ਤੋਂ ਸ਼ੁਰੂ ਹੁੰਦੀ ਹੈ, ਸ਼ਹਿਰ ਦੇ ਵਿੱਚ ਸਿਗਰਟ ਤੋਂ ਸ਼ੁਰੂ ਹੁੰਦੀ ਹੈ। ਔਰ ਮੈਂ ਯੂਜ਼ਲੀ ਇਹ ਗੱਲ ਕਹਿੰਦਾ ਵੀ ਮੋਸਟਲੀ ਜਿਹੜਾ ਸਾਡਾ ਦਸਤਾਰਧਾਰੀ ਸਾਡਾ ਪਰਸਨ ਆ ਉਹ ਸਿਗਰਟ ਨਹੀਂ ਲਾਉਂਦਾ, ਪਰ ਤੁਸੀਂ ਕਿਸੇ ਵੀ ਪੇਂਡੂ ਵਿਆਹ 'ਚ ਜਾ ਕੇ ਦੇਖੋ, ਜਿਹੜੇ ਮੁੰਡੇ ਅੰਦਰ ਸ਼ਰਾਬਾਂ ਪੀਂਦੇ ਨੇ ਉਹ 'ਚੋਂ 10-5% ਆ ਕੇ ਬਾਹਰ ਕਾਰ 'ਚ ਬੈਠੇ ਸਿਗਰਟ ਪੀ ਰਹੇ ਹੁੰਦੇ। ਦਿਸ ਮੀਨਸ ਹਰ ਜਿਹੜਾ ਨਸ਼ਾ ਹੈ ਉਹ ਅਫੈਕਟ ਕਰਦਾ। ਇਸੇ ਤਰੀਕੇ ਸਕੂਲਾਂ ਕਾਲਜਾਂ ਦੇ ਬਾਹਰ ਜਿਹੜੀਆਂ ਕੁੜੀਆਂ ਵਿਕਦੀਆਂ ਨੇ, ਜਿਹੜੀਆਂ ਉਹ ਲਿਪ ਚਿਪ ਹੋ ਗਈਆਂ, ਉਹਦੇ ਦੰਦਾਂ ਥੱਲੇ ਰੱਖਦੇ ਨੇ, that is a beginning point. ਆਪਾਂ ਇਹ ਨਾ ਕਹੋ ਕ੍ਰਿਸਟਲ ਮੈਥ ਜਾਂ ਕੋਕੀਨ ਤੱਕ ਪਹੁੰਚਣ ਲਈ ਟਾਈਮ ਲੱਗਦਾ। We are talking about cocaine, ਅਸੀਂ ਕਹਿੰਦੇ ਹਾਂ ਚਿੱਟਾ ਹੋ ਗਿਆ, ਚਿੱਟਾ ਹੋ ਗਿਆ। ਚਿੱਟਾ ਸਡਨ ਕੋਈ ਬੰਦਾ ਵੀ ਨਹੀਂ ਲੈਂਦਾ। 99.99% ਪਹਿਲਾਂ ਉਹ ਇਨੀਸ਼ੀਅਲ ਸਟੇਜ ਤੇ ਕਿਸੇ ਹੋਰ ਸਟੈਪ ਤੋਂ ਸ਼ੁਰੂ ਹੋਇਆ। ਸੋ ਸਾਨੂੰ ਪ੍ਰੀਵੈਂਸ਼ਨ ਉਹਨਾਂ ਦੀ ਵੀ ਕਰਨ ਦੀ ਲੋੜ ਹੈ। ਥੋੜ੍ਹੀਆਂ ਜਿਹੀਆਂ ਇਹ ਗੱਲਾਂ I don't know ਲੋਕ ਕਰਦੇ ਨੇ।
ਕਿੰਨੇ ਕੁ ਸਕੂਲਾਂ 'ਚ ਹੁਣ ਤੱਕ ਤੁਸੀਂ ਇੱਕ ਸੈਮੀਨਾਰ ਲਾ
ਇਹ ਗਿਣਤੀ ਨਹੀਂ ਹੈ ਜੀ ਕੋਈ। ਇਹ ਤਾਂ ਸਾਨੂੰ ਲੱਗਦਾ ਵੀ ਅਸੀਂ ਇੱਕ ਕਿਤਾਬ ਕਿਤਾਬ ਵੀ ਅਸੀਂ 3 ਲੱਖ ਤੋਂ ਉੱਤੇ ਵੰਡ ਚੁੱਕੇ ਹਾਂ ਚਾਰ ਜ਼ਿਲ੍ਹਿਆਂ 'ਚ, ਤੇ 8 ਕਰੋੜ ਸਾਰੀ ਦੁਨੀਆ 'ਚ ਵੰਡੀ ਜਾ ਚੁੱਕੀ ਹੈ। ਇਹ ਅੰਤਰਰਾਸ਼ਟਰੀ UN ਦੀ ਆਰਗੇਨਾਈਜੇਸ਼ਨ ਉਹ ਵੰਡਦੀ ਹੈ। ਤੇ ਇੱਥੇ ਸਾਨੂੰ ਕੰਮ ਕਰਦਿਆਂ ਨੂੰ 34 ਸਾਲ ਹੋਏ ਨੇ, ਤੇ ਸਾਨੂੰ ਲੱਗਦਾ ਵੀ ਸਾਡੇ 3 ਤੋਂ 4000 ਸੈਮੀਨਾਰ ਸਿਰਫ ਨਸ਼ੇ ਤੇ ਹੀ ਨੇ। ਤੇ ਜੇ ਉਹਨੂੰ ਅਸੀਂ ਗਿਣਤੀ 'ਚ ਕਾਊਂਟ ਕਰੀਏ, ਜੇ ਲਿਸਨ ਕਰਦੇ ਹਾਂ, ਤੇ ਮਿਲੀਅਨਸ ਆਫ ਨੇ, ਥਾਊਜ਼ੈਂਡ ਨਹੀਂ, ਮਿਲੀਅਨ ਸਟੂਡੈਂਟ ਨੇ, ਯੂਥ ਹੈ, ਪਿੰਡਾਂ ਦਾ ਯੂਥ ਹੈ ਜਿਹਨੂੰ ਅਸੀਂ ਟੱਚ ਕੀਤਾ ਹੈ। ਬਟ ਇਹ ਆ ਵੀ ਜਿੱਥੇ ਸਰਕਾਰ ਮਦਦ ਕਰ ਰਹੀ ਹੈ, ਐਡਮਿਨਿਸਟ੍ਰੇਸ਼ਨ ਮਦਦ ਕਰ ਰਿਹਾ, ਥੋੜ੍ਹਾ ਗਰਾਊਂਡ ਪੱਧਰ ਤੇ ਹੋਰ ਜਿਹੜੇ ਡਿਪਾਰਟਮੈਂਟਸ ਨੇ ਉਹਨਾਂ ਨੂੰ ਵੀ ਨਾਲ ਜੁੜਨਾ ਚਾਹੀਦਾ।
ਇਕੱਠੇ ਹੋਏ ਜਾਂ ਕੋਈ ਪ੍ਰਾਪਰਟੀ ਖਰੀਦ ਲਈਏ ਜਾਂ ਕੋਈ ਆਪਾਂ ਕੋਈ ਬਿਜ਼ਨਸ ਸਟਾਰਟ ਕਰ ਲਈਏ। ਤੁਹਾਨੂੰ ਕਿਵੇਂ ਯਾਰਾਂ ਦੋਸਤਾਂ ਨੂੰ ਆਇਆ ਵੀ ਆਪਾਂ ਇਵੇਂ ਸਮਾਜ ਦਾ ਕੰਮ ਕਰੀਏ ਜਿਹਦੇ ਵਿੱਚ ਆਪਾਂ ਬੱਚਿਆਂ ਨੂੰ ਜਾਗਰੂਕ ਕਰ ਸਕਦੇ ਹਾਂ, ਨੌਜਵਾਨਾਂ ਨੂੰ ਜਾਗਰੂਕ ਕਰ ਸਕਦੇ
ਜੋਸ਼ੀ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡੇ on air ਚੈਨਲ ਦਾ ਧੰਨਵਾਦ ਹੈ ਵੀ ਤੁਸੀਂ ਇਹ ਜਿਹੜੇ ਕਰੰਟ ਮੁੱਦਾ ਸਾਡਾ ਮੇਨ ਜਿਹੜੀ ਤਰਾਸਦੀ ਹੈ ਪੰਜਾਬ ਦੀ, ਵੀ ਹਰਿਆਲੀ ਕੁਰਬਾਨੀ ਦਾ ਤੇ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਅੱਜ ਨਸ਼ਿਆਂ ਦੀ ਗ੍ਰਿਫਤ 'ਚ ਜੁੜ ਰਿਹਾ। ਜਿਹੜਾ ਕਹੇ ਤੁਹਾਨੇ ਗੱਲ ਕੀਤੀ, ਕਿਉਂਕਿ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਨੇ ਸਾਰੀਆਂ ਇੱਥੇ ਰਹਿ ਜਾਣੀਆਂ। ਹੁਣ ਮੈਂ ਬੋਲ ਰਿਹਾ, ਮੇਰਾ ਇਹ ਨਹੀਂ ਪਤਾ ਵੀ ਕਦੋਂ ਬੋਲਦੇ ਬੋਲਦੇ ਸਾਹ ਨਿਕਲ ਜਾਣੇ ਆ। ਸਾਡੀ ਇਹ ਦੋਵਾਂ ਦੀ ਸੋਚ ਸੀ ਵੀ ਆਪਾਂ ਪ੍ਰਾਪਰਟੀਆਂ ਪ੍ਰੋਪਰਟੀਆਂ ਦੇ ਚੱਕਰ 'ਚ ਨਾ ਪਈਏ, ਜੇਕਰ ਆਪਣੀ ਅਵੇਅਰਨੈਸ ਦੇ ਨਾਲ ਕਿਸੇ ਦਾ ਧੀ ਪੁੱਤ ਨੂੰ ਅੱਜ ਦੇ ਸਮੇਂ ਦੇ ਵਿੱਚ, ਜੇ ਅੱਜ ਕਿਉਂਕਿ ਪੰਜਾਬ ਦੀ ਮਤਲਬ ਇਹੀ ਜਿਹੀ ਤਰਾਸਦੀ ਆ ਵੀ ਕੋਈ ਉਹ ਪਿੰਡ ਹੈ ਜਿੱਥੇ ਨਸ਼ੇ ਨਾਲ 20-20 25-25 ਮੌਤਾਂ ਨਹੀਂ ਹੋਈਆਂ, ਚਾਹੇ ਕੁਛ ਮੀਡੀਆ ਦੇ ਸਾਹਮਣੇ ਆ ਜਾਂਦੀਆਂ, ਕਈ ਲੁਕੋ ਨੇ। ਵੀ ਜੇ ਅੱਜ ਦੇ ਸਮੇਂ 'ਚ ਅਸੀਂ ਇੱਕ ਵੀ ਧੀ ਪੁੱਤ ਨੂੰ ਨਸ਼ਿਆਂ ਦੀ ਗ੍ਰਿਫਤ ਤੋਂ ਸਾਡੇ ਕਹਿਣ ਤੇ ਜੇ ਉਹ ਛੁੱਟਦਾ ਤੇ ਇੱਕ ਅਸ਼ਵਮੇਧ ਜੱਗ ਦੇ ਬਰਾਬਰ ਹੈ ਸਾਡੇ ਲਈ। ਇਸ ਲਈ ਅਸੀਂ ਸੋਚਿਆ ਵੀ ਆਪਾਂ ਹੋਕਾ ਦਈਏ, ਕਿਉਂਕਿ ਕਹਿੰਦੇ ਜਦੋਂ ਜਿਹੜਾ ਚੌਂਕੀਦਾਰ ਉਹਨੇ ਹੋਕਾ ਦੇਣਾ ਹੁੰਦਾ, ਕੋਈ ਜਾਗੇ ਨਾ ਜਾਗੇ, ਕਿਉਂਕਿ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਉਣ ਦੀ ਪਹਿਲ ਕਰਨ ਦੀ ਲੋੜ ਸੀ।
ਤੇ ਹੁਣ ਤੁਸੀਂ ਕਰ ਰਹੇ ਹੋ, ਸਰਕਾਰਾਂ ਦਾ ਵੀ ਯੋਗਦਾਨ ਦੇਖੋ, ਤੁਸੀਂ ਮਤਲਬ ਦੇਖਦੇ ਹੋ ਸਰਕਾਰਾਂ ਕਹਿੰਦੀਆਂ ਅਸੀਂ ਨਸ਼ਿਆਂ ਦੇ ਖਿਲਾਫ ਹੈ। ਕਿੰਨੇ ਕੁ ਤੁਸੀਂ ਹੁਣ ਤੱਕ ਪਿੰਡਾਂ 'ਚ ਜਾਏ, ਕਿਆ ਤੁਸੀਂ ਜਿਹੜੇ ਨਸ਼ਾ ਕਰਨ ਵਾਲੇ ਬੱਚੇ ਉਹਨਾਂ ਨੂੰ ਵੀ ਹਸਪਤਾਲ 'ਚ ਦਾਖਲ ਕਰਵਾਉਂਦੇ ਹੋ?
ਦਰਅਸਲ ਗੱਲ ਹੈ ਵੀ ਪੰਜਾਬ ਸਰਕਾਰ ਨੇ ਬਹੁਤ ਵੱਡਾ ਉਦਮ ਕੀਤਾ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਚੀਜ਼ ਸੀ ਵੀ ਪੰਜਾਬ ਦੀ ਜਵਾਨੀ ਦਿਨ ਪ੍ਰਤੀ ਦਿਨ ਜਿਹੜੀ ਨਿੱਘਰ ਰਹੀ ਆ ਉਹਨੂੰ ਬਚਾਇਆ ਜਾ ਸਕੇ। ਇਹਦੇ ਵਿੱਚ ਖਾਸ ਕਰਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਖਾਸ ਕਰਕੇ ਪੰਜਾਬ ਪੁਲਿਸ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਨੂੰ ਵੀ ਹੱਲਾਸ਼ੇਰੀ ਦਿੰਦੇ ਨੇ। ਇਹਨਾਂ ਦੇ ਪੁਲਿਸ ਅਫਸਰ ਸੀਨੀਅਰ ਵੀ ਤੇ ਥੱਲੜਾ ਸਟਾਫ ਵੀ ਹੱਲਾਸ਼ੇਰੀ ਦਿੰਦਾ ਤੇ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਆ। ਮੈਨੂੰ ਲੱਗਦਾ ਪਟਿਆਲੇ ਜ਼ਿਲ੍ਹੇ ਦਾ ਸ਼ਾਇਦ ਹੀ ਕੋਈ ਇਹੋ ਜਿਹਾ ਪਿੰਡ ਹੋਊਗਾ ਜਿੱਥੇ ਨਹੀਂ ਅਸੀਂ ਪਹੁੰਚੇ। ਇਹਦੇ ਨਾਲ ਅਸੀਂ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਲੇਰਕੋਟਲਾ ਕਿਉਂਕਿ ਇਹ ਪਟਿਆਲਾ ਰੇਂਜ 'ਚ ਪੈਂਦੀ ਹੈ, ਜਿੱਥੇ DIG Harcharan Singh Bhullar ਨੇ IPS, ਉਹਨਾਂ ਨੇ ਸਾਨੂੰ ਇਹ ਡਰੱਗਸ ਦੇ ਵਿੱਚ ਆਪਣੀ ਟੀਮ ਦੇ ਨਾਲ ਸ਼ਾਮਲ ਕੀਤਾ ਹੋਇਆ, ਕਿਉਂਕਿ ਜਿੱਥੇ ਵੀ ਉਹਨਾਂ ਦਾ ਸੈਮੀਨਾਰ ਹੁੰਦਾ ਜਾਂ ਕਿਤੇ ਵੀ ਪੰਜਾਬ ਪੁਲਿਸ ਦਾ ਹੁੰਦਾ ਤੇ ਸਾਡੇ ਵੱਲੋਂ ਉੱਥੇ ਜਾ ਕੇ ਪਬਲਿਕ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਜਾਂਦਾ। ਤੇ ਜੋਸ਼ੀ ਸਾਹਿਬ, ਇੱਕ ਸਭ ਤੋਂ ਵੱਡੀ ਤਰਾਸਦੀ ਇਹ ਆ ਕਿ ਜਿਹੜਾ ਨਸ਼ਿਆਂ ਦੇ ਹੁਣ ਸਿਸਟਮ ਆ ਰਿਹਾ, ਤੇ ਸਾਡੇ ਕੋਲ ਕਈ ਕੇਸ ਇਹੋ ਜਿਹੇ ਵੀ ਆਏ ਜਿਹੜੇ 8 ਸਾਲ 10 ਸਾਲ ਦੇ ਬੱਚੇ ਨੇ, ਜਿਹੜੀ ਸਭ ਤੋਂ ਵੱਡੀ ਭਿਆਨਕ ਚੀਜ਼ ਆ, ਕਿਉਂਕਿ ਜਦੋਂ ਆਪਾਂ ਬੂਟਾ ਲਾਉਂਦੇ ਆ ਨਾ ਇੱਕ, ਉਹ ਰੁੱਖ ਬਾਅਦ ਚੋਂ ਬਣਦਾ। ਹੁਣ ਜੇ ਬੂਟੇ ਦੇ ਲੱਗਣ ਸਾਰ ਉਹਦੀ ਜੜ੍ਹਾਂ ਦੇ ਵਿੱਚ ਕੋਈ ਸਿਉਂਕ ਲੱਗ ਜੇ ਜਾਂ ਕੋਈ ਇਹੋ ਜਿਹੀ ਦਵਾਈ ਪੈ ਜੇ, ਉਹਨੇ ਦਰਖਤ ਕਦੋਂ ਬਣਨਾ? ਇਸ ਲਈ ਸਾਨੂੰ ਸਾਰਿਆਂ ਨੂੰ ਸਮਾਂ ਰਹਿੰਦਿਆਂ ਆਪਣੇ ਆਪ ਨੂੰ ਵੀ ਸੁਧਾਰਨਾ ਪਊਗਾ ਤੇ ਸਾਡੀ ਪਬਲਿਕ ਨੂੰ ਵੀ ਅਵੇਅਰ ਹੋਣਾ ਪਊਗਾ, ਕਿਉਂਕਿ ਆਪਾਂ ਉਹ ਚੀਜ਼ ਨਾ ਦੇਖੀਏ ਵੀ ਅੱਜ ਗੁਆਂਢੀ ਦਾ ਪੁੱਤ ਨਸ਼ਾ ਕਰਦਾ, ਸਾਡਾ ਪੁੱਤ ਵੀ ਕੱਲ੍ਹ ਨੂੰ ਕਰ ਸਕਦਾ। ਤੇ ਇਸ ਲਈ ਆਓ ਆਪਾਂ ਰਲ ਮਿਲ ਕੇ ਸਾਰੇ ਇਸ ਮੁਹਿੰਮ ਦੇ ਨਾਲ ਜੁੜੀਏ ਤੇ ਲੋਕਾਂ ਦੇ ਧੀ ਪੁੱਤਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਆਪਣਾ ਯੋਗਦਾਨ ਪਾਈਏ।
ਤੁਸੀਂ ਵੱਖਰਾ ਕੀ ਕਰ ਰਹੇ ਹੋ ਤੁਸੀਂ? ਲੇਟੈਸਟ ਕੋਈ ਕਰ ਰਹੇ ਹੋ, ਕੋਈ ਯਾਤਰਾ? ਤੁਸੀਂ ਦੱਸ ਰਹੇ ਸੀ, DSP ਸਾਹਿਬ ਨਾਲ ਗੱਲ ਕਰ ਰਹੇ ਸੀ ਵੀ ਕਿਆ ਮੁਹਿੰਮ ਛੇੜ ਰਹੇ, ਕੋਈ ਕਰ ਰਹੇ ਸੀ?
ਇੱਕ ਤਾਂ ਸਾਡਾ ਮੇਨ, ਜੋਸ਼ੀ ਸਾਹਿਬ, ਮੇਨ ਜਿਹੜਾ ਟਾਰਗੇਟ ਆ ਉਹ ਹੈਗਾ ਵੀ ਮਾਸ ਜਿਹੜੀ ਯੂਥ ਹੈ ਉਹਦੇ ਨਾਲ ਕੰਟੈਕਟ ਕੀਤਾ ਜਾਵੇ, ਤੇ ਇੱਕ ਮਾਸ ਯੂਥ ਦੇ ਨਾਲ ਨਾਲ ਜਿੱਥੇ ਪੇਰੈਂਟਸ ਨਾਲ ਇਨਵੋਲਵ ਕੀਤਾ ਜਾਵੇ, ਕਿਉਂਕਿ ਹੋ ਕੀ ਰਿਹਾ ਵੀ ਜਿਹੜਾ ਯੂਥ ਹੈ ਜਿਹਨੂੰ ਅਸੀਂ ਟੱਚ ਕਰਦੇ ਹਾਂ, ਅਸੀਂ ਬੇਸਿਕਲੀ ਵੀ ਫੀਲ ਵੀ ਅਸੀਂ ਕਾਲਜ ਸਕੂਲ ਦੇ ਵਿੱਚ ਜਾਂਦੇ ਹਾਂ। ਕਾਲਜ ਸਕੂਲ ਦੇ ਵਿੱਚ ਮੋਸਟਲੀ ਜੇ ਅਸੀਂ ਹੱਥ ਖੜ੍ਹਾ ਕਰਕੇ ਜਾਂ ਲੋਕਾਂ ਨੂੰ ਪੁੱਛਿਆ ਤੇ ਬਹੁਤੇ ਨਸ਼ਈ ਨਹੀਂ ਹੁੰਦੇ। ਨਸ਼ਈ ਉਹ ਕਾਲਜ ਵੀ ਨਹੀਂ ਆ ਰਿਹਾ, ਸਕੂਲ ਵੀ ਨਹੀਂ ਆ ਰਿਹਾ, he is out of the society. So ਸਾਨੂੰ ਸਰਾਊਂਡਿੰਗ ਨੂੰ ਅਪ ਕਰਨਾ ਪਊਗਾ, ਪੁਲਿਸ ਪਬਲਿਕ ਦੀ ਜਿਹੜੀ ਕਮਿਊਨੀਕੇਸ਼ਨ ਆ, ਪਾਰਟਨਰਸ਼ਿਪ, ਉਹਨੂੰ ਮਜ਼ਬੂਤ ਕਰਨਾ ਪਊਗਾ, ਲੋਕਾਂ ਨੂੰ ਪੁਲਿਸ ਤੇ ਤੇ ਪ੍ਰਸ਼ਾਸਨ ਤੇ ਯਕੀਨ ਕਰਨਾ ਪਊਗਾ, ਕਿਉਂਕਿ ਜੇ ਅਸੀਂ ਕਰਾਂਗੇ, ਅਸੀਂ ਤੁਰਾਂਗੇ ਤਾਂ ਹਿੰਮਤ ਹੋਊਗੀ, ਜੇ ਨਹੀਂ ਤੁਰਾਂਗੇ ਤਾਂ there is no solution. ਹੁੰਦਾ ਕੀ ਹੈ ਜੀ, ਅਸੀਂ ਜਿਹੜੀ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਹੈ ਵੀ ਅਸੀਂ ਸੋਚਦੇ ਸਾਡਾ ਕੀ ਹੋਣਾ ਹੈ। ਮੈਂ ਅਕਸਰ ਇਹ ਗੱਲ ਕਰਦਾ ਹੁੰਦਾ ਵੀ ਤੁਹਾਡਾ ਬੱਚਾ PhD ਕਰ ਜਾਏਗਾ, ਤੁਹਾਡਾ ਬੱਚਾ MSc ਕਰ ਜਾਏਗਾ, ਬਾਹਰ ਸਾਰੇ ਲੁਟੇਰੇ ਬੈਠੇ ਨੇ, ਉਹਨੂੰ ਘਰ ਚੋਂ ਬਾਹਰ ਕਿਵੇਂ ਕੱਢੋ? ਸੋ ਸੁਸਾਇਟੀ ਨੂੰ ਸੈੱਟ ਕਰਨ ਲਈ ਸਾਨੂੰ ਸਿੰਗਲ ਆਦਮੀ ਨੂੰ ਐਫਰਟ ਕਰਨਾ ਪਊਗਾ। ਔਰ ਯੂਨਾਈਟਿਡ ਨੇਸ਼ਨ ਵੀ ਕਹਿੰਦੀ ਆ ਵੀ think globally, act locally and every action count, ਯਾਨੀ ਕਿ ਵੱਡਾ ਸੋਚੋ, ਕੰਮ ਘਰ ਤੋਂ ਸ਼ੁਰੂਆਤ ਕਰੋ ਤੇ ਹਰ ਕੀਤਾ ਹੋਇਆ ਜਿਹੜਾ ਪੋਜ਼ਿਟਿਵ ਐਕਸ਼ਨ ਆ ਉਹ ਤੁਹਾਡਾ ਕਿਤੇ ਨਾ ਕਿਤੇ ਸਮਾਜ ਲਈ ਚੰਗਾ ਕੰਮ ਕਰੂਗਾ। ਸਾਡੇ ਵੱਡੇ ਪ੍ਰੋਗਰਾਮ ਨੇ ਜੀ ਆਉਣ ਵਾਲੇ, ਇੱਕ ਤਾਂ ਪੁਲਿਸ ਦੇ ਨਾਲ ਰਲ ਕੇ ਅਸੀਂ ਮੈਗਾ ਸੈਮੀਨਾਰ ਨੇ 2-2, 3-3 ਹਜ਼ਾਰ ਬੰਦਿਆਂ ਦੇ, ਔਰ ਅਸੀਂ ਬਹੁਤੇ ਲੈਂਥੀ ਨਹੀਂ ਕਰਦੇ, ਉਹਦੇ 'ਚ UN ਮੁਤਾਬਕ ਅਵੇਅਰਨੈਸ ਕੈਂਪੇਨ ਚਲਾਉਂਦੇ ਹਾਂ। ਹੁਣ ਦੇਖੋ ਇਨਹੇਲੈਂਟਸ ਆ ਗਿਆ ਅੱਗੇ, ਇਨਹੇਲੈਂਟਸ ਜਿਹੜੇ ਆਪਾਂ ਸੁੰਘਦੇ ਹਾਂ ਜੀ, ਆਪਾਂ ਸੁਣਦੇ ਹੁੰਦੇ ਸੀ ਪਹਿਲਾਂ ਟਿਊਬਾਂ, ਤਾਂ ਇਹ ਸਾਰੀਆਂ ਉਹ ਚੀਜ਼ਾਂ ਨੇ ਜਿਹੜੀਆਂ ਅਵੇਅਰਨੈਸ ਦੀ ਲੋੜ ਹੈ। ਨਿਆਣੇ ਸਾਰਾ ਦਿਨ TV ਦੇਖਦੇ ਨੇ, ਫਿਰ ਉਹ ਦੇਖਦੇ ਨੇ, ਉਹਨਾਂ 'ਚ ਜਦੋਂ ਤੁਸੀਂ ਥੋੜ੍ਹਾ ਜਿਹਾ ਅੱਛਾ ਕੰਟੈਂਟ ਪਾਓਗੇ, ਜਨਰੇਸ਼ਨ ਨੇ ਹੀ ਅੱਗੇ ਜਾਣਾ ਨਾ ਜੀ, ਜਨਰੇਸ਼ਨ ਮੂਵ ਕਰਦੀ ਹੈ। ਸੋ ਜਿਵੇਂ ਆਪਾਂ ਇੰਨਾ ਲੰਮਾ ਸਫ਼ਰ ਕੱਢਤਾ, ਅਗਲਿਆਂ ਨੂੰ ਦੱਸਾਂਗੇ, ਚੰਗੀ ਗੱਲ ਸਿਖਾਵਾਂਗੇ ਤਾਂ ਭਲਵਾਨ ਜੀ ਨੇ ਗੱਲ ਕਹੀ ਹੈ, ਚੰਗੀ ਹੈ, ਜੇ ਸਿਉਂਕ ਲਾ ਦਾਂ definitely they will destroy their life, ਖਤਮ ਹੋਊਗੀ ਲਾਈਫ।
ਬਿਲਕੁਲ, ਇਹ ਸੀ ਉਹ ਦੋ ਨੌਜਵਾਨ, ਕਹਿੰਦੇ ਅਸੀਂ ਜਿਹੜੀ ਦੋ ਯਾਰਾਂ ਦੋਸਤਾਂ ਨੇ ਇੱਕ ਕਸਮ ਖਾਧੀ ਕਿ ਪੂਰੇ ਪੰਜਾਬ ਨੂੰ ਨਸ਼ਿਆਂ ਤੋਂ ਖਤਮ ਕਰਨਾ, ਸਰਕਾਰਾਂ ਨਾਲ ਰਲ ਕੇ ਅਸੀਂ ਕੰਮ ਕਰ ਰਹੇ ਨੇ। ਸੋ ਵਧੀਆ, ਇਹਨਾਂ ਨੂੰ ਵੀ ਜਿਹੜੇ ਕਿ ਨਸ਼ੇ ਦੇ ਖਿਲਾਫ ਸਕੂਲ ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਜਾਗਰੂਕ ਕਰ ਰਹੇ ਨੇ ਕਿ ਇਸ ਨਸ਼ੇ ਦੀ ਦਲਦਲ ਦੇ ਵਿੱਚ ਨਾ ਫਸੋ। ਸੋ ਤੁਸੀਂ ਵੀ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਇਸ ਨਸ਼ੇ ਦੀ ਬਿਮਾਰੀ ਤੋਂ ਦੂਰ ਰੱਖਣਾ ਚਾਹੀਦਾ ਹੈ, ਕਿਉਂਕਿ ਸਰਕਾਰਾਂ ਬੇਸ਼ੱਕ, ਸੰਸਥਾਵਾਂ ਬੇਸ਼ੱਕ ਆਪਣਾ ਕੰਮ ਕਰ ਰਹੀਆਂ, ਪਰ ਲੋਕਾਂ ਨੂੰ ਵੀ ਥੋੜ੍ਹਾ ਜਾਗਰੂਕ ਹੋਣ ਦੀ ਲੋੜ ਹੈ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।